ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਵੇਰੇ ਹੀ ਦਿਖਾਇਆ ਸੀ ਕਿ ਮੰਡਾਲਾ ਛੰਨਾ ਇੱਕ ਘਰ ਦੇ ਬਾਥਰੂਮ ਸਤਲੁਜ ਦਰਿਆ ਦੀ ਲਪੇਟ ਵਿੱਚ ਆਉਣ ਕਾਰਨ ਢਾਹ ਲੱਗਣ ਦੇ ਨਾਲ ਡਿੱਗ ਪਿਆ ਸੀ। ਉੱਥੇ ਉਹਨਾਂ ਦਾ ਹੁਣ ਦੂਸਰੀ ਵਾਰ ਫੇਰ ਨੁਕਸਾਨ ਹੋ ਗਿਆ, ਜੋ ਅੱਜ ਦੁਪਹਿਰ ਸਮੇਂ ਦੂਸਰੇ ਘਰ ਵੀ ਜੋ ਮਿੱਟੀ ਦੇ ਵਿੱਚ ਮਿਲ ਗਏ, ਦਰਿਆ ਆਪਣੇ ਵਿੱਚ ਰੋੜ ਕੇ ਲੈ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਇਸ ਮੌਕੇ ਤੇ ਸਾਡੇ ਨਾਲ ਮੌਜੂਦ ਹਨ ਮੰਡਾਲਾ ਛੰਨਾ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗ੍ਰੰਥੀ ਸਿੰਘ, ਪਿੰਡ ਮੰਡਾਲਾ ਛੰਨਾ, ਜੋ ਕਿ ਆਪ ਸਭ ਜਾਣਦੇ ਹੋ ਕਿ ਪਿਛਲੇ ਸਮੇਂ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਜੋ ਕਿ ਸਤਲੁਜ ਦਰਿਆ ਨੇ ਬਹੁਤ ਕਹਿਰ ਮਚਾਇਆ ਹੋਇਆ ਹੈ। ਇਸੇ ਤਰ੍ਹਾਂ ਹੀ ਇੱਕ ਨਗਰ ਹੈ ਪਿੰਡ ਮੰਡਾਲਾ ਛੰਨਾ, ਜਿਸ ਦੇ ਵਿੱਚ ਜੋ ਇੱਕ ਧੂਸੀ ਬੰਨ ਹੈ, ਉਹਦੇ ਨਾਲ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ। ਢਾਹ ਲੱਗਣ ਕਰਕੇ ਨਾਲ ਦੇ ਜਿੰਨੇ ਵੀ ਘਰ ਹਨ, ਉਹਨਾਂ ਘਰਾਂ ਨੂੰ ਢਾਹ ਲੱਗਣ ਦੇ ਕਾਰਨ ਕੁਝ ਘਰ ਡਿੱਗ ਚੁੱਕੇ ਹਨ। ਤੇ ਆਪ ਸਭ ਦੇਖ ਸਕਦੇ ਹੋ ਕਿ ਜੋ ਵੀ ਇਹ ਵੀਰ ਲੱਗੇ ਹੋਏ ਹਨ, ਕਰੇਟਾਂ ਦੇ ਵਿੱਚ ਬੋਰੇ ਪਾਈ ਜਾਂਦੇ ਹਨ। ਇਹ ਸਾਰੇ ਪਿੰਡ ਦੇ ਹਨ ਅਤੇ ਕੁਝ ਲਾਗੇ ਬੰਨੇ ਪਿੰਡਾਂ ਦੇ ਵੀਰ ਇਕੱਠੇ ਹੋ ਕਰਕੇ ਇਹ ਉਪਰਾਲਾ ਕਰ ਰਹੇ ਹਨ ਕਿ ਇਹ ਗਰੀਬ ਪਰਿਵਾਰਾਂ ਦੇ ਘਰਾਂ ਨੂੰ ਬਚਾਇਆ ਜਾਵੇ ਤੇ ਜੱਦੋ ਜਹਿਦ ਕਰ ਰਹੇ ਆ। ਸੋ ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਸੇਵਾ ਨਿਭਾਉਣ ਦੀ ਕਿਰਪਾਲਤਾ ਕਰੋ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਘਰ ਦੇ ਵਿੱਚ ਇੱਕ ਚੁੱਲ੍ਹਾ ਬਣਾਉਣਾ ਬਹੁਤ ਔਖਾ ਹੈ। ਤੇ ਦੇਖੋ ਪਰਿਵਾਰ ਨੇ ਕਿੰਨੀ ਮਿਹਨਤ ਦੇ ਨਾਲ ਘਰ ਬਣਾਏ ਹਨ, ਉਹ ਝਟਕੇ ਦੇ ਨਾਲ ਹੀ ਢਹਿ ਢੇਰੀ ਹੋ ਜਾਂਦੇ ਹਨ, ਕਿਉਂਕਿ ਇੱਥੋਂ ਸਿੱਧਾ ਢਾਹ ਲੱਗੀ ਹੋਈ ਹੈ ਧੂਸੀ ਬੰਨ੍ਹ ਨੂੰ। ਤੇ ਉੱਥੇ ਹੀ ਮੇਰੇ ਵੀਰੋ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਸ ਧੂਸੀ ਬੰਨ੍ਹ ਨੂੰ ਬਚਾਇਆ ਜਾ ਸਕਦਾ ਹੈ, ਕਿਉਂਕਿ ਢਾਹ ਲੱਗਣ ਦੇ ਨਾਲ ਹੋਰ ਅੱਗੇ ਜੋ ਪਿੰਡ ਹਨ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੈ। ਖਤਰਾ ਇਸ ਪ੍ਰਕਾਰ ਹੈ ਕਿ ਜਦੋਂ ਇਹ ਬੰਨ੍ਹ ਟੁੱਟਦਾ ਹੈ ਤਾਂ ਅੱਗੇ ਜਿੰਨੇ ਵੀ ਪਿੰਡ ਹਨ ਸਾਰਿਆਂ ਦਾ ਨੁਕਸਾਨ ਹੋਣਾ ਹੈ ਤੇ ਬਹੁਤ ਭਿਆਨਕ ਤਬਾਹੀ ਹੋਣੀ ਹੈ। ਇਸ ਨੂੰ ਰੋਕਣ ਦੇ ਲਈ ਸਾਰੇ ਹੀ ਵੀਰਾਂ ਨੂੰ, ਜਿੰਨੀਆਂ ਵੀ ਟੀਮਾਂ ਹਨ, ਸੰਸਥਾਵਾਂ ਹਨ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਨਗਰ ਪਿੰਡ ਮੰਡਾਲਾ ਛੰਨਾ ਵੱਲੋਂ ਕਿ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਨਿਭਾਉਣ ਦੀ ਕਿਰਪਾਲਤਾ ਕਰੋ।
ਦਰਿਆ ਦਾ ਨੱਕਾ ਮੋੜਨ ਲਈ ਪੱਥਰ ਜਾਂ ਵਗੈਰਾ ਹੋਰ ਕਿ- ਕਿਹੜੀ ਕਿਹੜੀ ਚੀਜ਼ ਦੀ ਮੰਗ ਕਰ ਰਹੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਇੱਥੇ ਸਪਰ ਪੱਕੇ ਤੌਰ ਤੇ ਬਣਾਏ ਜਾਣ, ਪੱਥਰਾਂ ਦੇ ਸਪਰ ਬਣਾਏ ਜਾਣ ਤੇ ਅੱਗੇ ਲਿਜਾ ਕੇ ਜਿੱਥੋਂ ਤੱਕ ਪਾਣੀ ਦੀ ਟੱਕਰ ਲੱਗਦੀ ਹੈ ਉੱਥੋਂ ਤੱਕ, ਉਸ ਤੋਂ ਵੀ ਅੱਗੇ ਲਿਜਾ ਕੇ ਸਪਰ ਬਣਾਏ ਜਾਣ ਬਹੁਤ ਦੂਰ ਤੱਕ, ਤਾਂ ਬਚਾਅ ਹੋ ਸਕਦਾ ਹੈ। ਤੇ ਅੱਗੇ ਜਾ ਕੇ ਦਰਿਆ ਦੀ ਦੂਜੀ ਸਾਈਡ ਤੇ ਇੱਕ ਝਰੀ ਬਹੁਤ ਵੱਡੀ ਲੱਗ ਜਾਵੇ, ਜਿਹਦੇ ਨਾਲ ਇਹ ਪਾਣੀ ਥੋੜ੍ਹਾ ਜਿਹਾ ਪਰੇ ਹੋ ਜਾਣਾ ਹੈ। ਜਿੱਥੇ ਪਹਿਲਾਂ ਦਰਿਆ ਵਗਦਾ ਸੀ ਉੱਥੇ ਵਗੇਗਾ। ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਰੋਜ਼ਾਨਾ ਹੀ ਕਰ ਰਹੇ ਹਾਂ, ਪਰ ਹੁਣ ਵੀ ਕਰਦੇ ਹਾਂ ਕਿ ਉਹ ਝਰੀਆਂ ਮਾਰਨ ਦੀ ਜੋ ਮੁਹਿੰਮ ਹੈ ਉਹ ਚਲਾਈ ਜਾਵੇ ਤੇ ਤਾਂ ਹੀ ਹੱਲ ਹੋ ਸਕਦਾ।
ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।